ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਲਾਲੇ ਤੋਂ ਲਾਲੇ ਤੋਂ ਮਹਾਮਾਈ ਦੇ ਮੰਦਿਰ ਵਿੱਚੋਂ ਨਿਸ਼ਾਨ ਯਾਤਰਾ ਚੱਲਣੀ ਹੈ। ਉਹਦੇ ਲਈ ਉਹਦੇ ਨਿਸ਼ਾਨ ਤੇ ਆਪਣਾ ਨਾਮ ਲਿਖਾਣਾ, ਉਹ ਅੱਜ ਹੀ ਲਿਖਾ ਲਓ, ਕਿਉਂਕਿ ਕੱਲ੍ਹ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਲਾਲਿਆਣਾ ਤੋਂ ਨਿਸ਼ਾਨ ਯਾਤਰਾ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਚੱਲਦੀ ਹੈ। ਇਹਦੇ ਵਿੱਚ ਵਿਸ਼ੇਸ਼ ਸਹਿਯੋਗੀ ਸ਼੍ਰੀ ਬਾਲਾਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ, ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੁਸਾਇਟੀ ਤੇ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ, ਜਿਨ੍ਹਾਂ ਨੇ ਕਿ ਰਾਸਤੇ 'ਚ ਕਿਸੇ ਨੇ ਚਾਹ ਦੀ, ਕਿਸੇ ਨੇ ਖੀਰ ਦੀ, ਕਿਸੇ ਨੇ ਲੰਗਰ ਦੀ, ਕਿਸੇ ਨੇ ਫਰੂਟ ਦੀ ਵਿਵਸਥਾ ਕੀਤੀ ਹੈ। ਅਸੀਂ ਧੰਨਵਾਦੀ ਹਾਂ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ, ਜਿਹੜੇ ਇੱਕ ਨਵਾਂ ਉਪਰਾਲਾ ਕਰਦੀ ਹੈ। ਇਹਨਾਂ ਦੇ ਅਸੀਂ ਧੰਨਵਾਦੀ ਹਾਂ, ਕਿਉਂਕਿ ਸ਼ਾਮ ਯਾਤਰਾ, ਸ਼ਾਮ ਨਿਸ਼ਾਨ ਯਾਤਰਾ ਜਿਹੜੀ ਕਿ ਨਿਸ਼ੁਲਕ ਉੱਥੋਂ ਦੀ ਸ਼ਾਮ ਮੰਦਰ, ਮਹਾਮਾਈ ਦੇ ਮੰਦਰ ਲਾਲਿਆਣਾ ਤੋਂ ਚੱਲਣੀ ਹੈ। ਕਿਸੇ ਵੀ ਭਗਤ ਨੇ ਨਾਮ ਲਿਖਾਣਾ, ਉਹ ਆਪਣਾ ਨਾਮ ਸਾਡੇ ਰਮੇਸ਼ ਗਾਬਾ ਜੀ ਜਾਂ ਕਿਸੇ ਨੂੰ ਵੀ ਸਾਡੇ, ਕਿਉਂਕਿ ਮੀਡੀਆ 'ਚ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਦਾ ਬੈਨਰ ਜਾਂ ਉਹਨਾਂ ਦੇ ਮੋਬਾਈਲ ਨੰਬਰ ਚੱਲੀ ਜਾਂਦੇ ਨੇ। ਤੁਸੀਂ ਜਿਹਦੇ ਮਰਜ਼ੀ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਆਪਦਾ ਨਿਸ਼ਾਨ ਲੈ ਕੇ ਉਨੀ ਹੀ ਫੀਲਿੰਗ ਨਾਲ, ਉਨੇ ਹੀ ਅਨੁਭਵ ਨਾਲ, ਜਿਵੇਂ ਕਿ ਤੁਹਾਨੂੰ ਰੀਅਲ 'ਚ ਖਾਟੂ ਜੀ ਉੱਥੇ ਨਿਸ਼ਾਨ ਚੜਾ ਕੇ ਤੁਹਾਨੂੰ ਮਨ 'ਚ ਤਸੱਲੀ ਮਿਲਦੀ ਹੈ, ਉਨੀ ਹੀ ਤੁਹਾਨੂੰ ਕੱਲ੍ਹ ਇੱਥੇ ਲਾਲਿਆਣਾ ਤੋਂ ਨਿਸ਼ਾਨ ਲੈ ਕੇ ਤੁਸੀਂ ਖਾਟੂ ਇੱਥੇ ਸ਼ਾਮ ਮੰਦਿਰ ਵਿੱਚ ਚੜਾਓ, ਉਨਾ ਹੀ ਤੁਹਾਨੂੰ ਉਹਦਾ ਅਨੁਭਵ ਮਿਲੇਗਾ, ਉਨਾ ਹੀ ਤੁਹਾਨੂੰ ਉਹਦਾ ਸੁੱਖ ਦਾ। ਜੈ ਸ਼੍ਰੀ ਸ਼ਾਮ।
ਤੁਸੀਂ ਦੇਖ ਸਕਦੇ ਹੋ ਕਿ ਬਾਲਾਜੀ ਲੰਗਰ ਸੇਵਾ ਸੰਮਤੀ ਵੱਲੋਂ ਹਰ ਮੰਗਲਵਾਰ ਨੂੰ ਜੋ ਲੰਗਰ ਲਗਾਇਆ ਜਾਂਦਾ ਹੈ, ਸੰਗਤਾਂ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਲੰਗਰ ਛਕ ਰਹੀਆਂ ਔਰ ਸੇਵਾਦਾਰ ਸੇਵਾ ਕਰ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਬਾਲਾਜੀ ਲੰਗਰ ਸੇਵਾ ਸੰਮਤੀ ਵੱਲੋਂ ਹਰ ਮੰਗਲਵਾਰ ਨੂੰ ਲੰਗਰ ਲਗਾਇਆ ਜਾਂਦਾ ਹੈ ਔਰ ਹਰ ਰੋਜ਼ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਵੀਹ ਰੁਪਏ ਪਰ ਥਾਲੀ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਔਰ ਜੋ ਵੀ ਭਗਤ ਜਨ ਇੱਥੇ ਲੰਗਰ ਛਕਣ ਆਉਂਦੇ ਹਨ, ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬਹੁਤ ਹੀ ਤਾਦਾਦ ਦੇ ਵਿੱਚ ਇੱਥੇ ਹਰ ਮੰਗਲਵਾਰ ਨੂੰ ਲੰਗਰ ਛਕਣ ਵਾਸਤੇ ਆਉਂਦੀਆਂ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ। ਦੇਖ ਸਕਦੇ ਹੋ ਕਿ ਅੱਜ ਪੂਰੀਆਂ ਛੋਲਿਆਂ, ਆਲੂ ਪੂਰੀਆਂ ਦਾ ਲੰਗਰ ਲਗਾਇਆ ਗਿਆ ਹੈ ਔਰ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਪੂਰੀਆਂ ਬਣਾਈਆਂ ਜਾ ਰਹੀਆਂ, ਪੂਰੀਆਂ ਤਲੀਆਂ ਜਾ ਰਹੀਆਂ ਔਰ
ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਸ਼੍ਰੀ ਬਾਲਾਜੀ ਲੰਗਰ ਸੇਵਾ ਸਮਿਤੀ ਵੱਲੋਂ ਹਰ ਮੰਗਲਵਾਰ ਇੱਥੇ ਸੰਕਟ ਮੋਚਨ ਹਨੂੰਮਾਨ ਮੰਦਿਰ ਵਿੱਚ ਆਪ ਦੇ ਸਭ ਦੇ ਸਹਿਯੋਗ ਨਾਲ ਲੰਗਰ ਲਾਇਆ ਜਾਂਦਾ ਹੈ। ਸੋ ਅੱਜ ਦਾ ਜਿਹੜਾ ਲੰਗਰ ਹੈ, ਉਹ ਇੱਕ ਗੁਪਤ ਅਹ, ਸਾਡੇ ਕੋਲੇ ਇੱਕ ਮੈਸੇਜ ਆਇਆ, ਉਹਨਾਂ ਨੇ ਕਿਹਾ ਵੀ ਸਾਡਾ ਨਾਮ ਨਹੀਂ ਪਤਾ ਲੱਗਣਾ ਚਾਹੀਦਾ। ਆਪਾਂ ਕਹਿ ਦਿੰਦੇ ਜੀ ਇੱਕ ਮੁੱਠੀ 'ਚ ਆਪਾਂ ਅਹ, ਆਪਾਂ ਦਾਨ ਦਈਏ ਤੇ ਦੂਜੀ ਮੁੱਠੀ ਨੂੰ ਨਾ ਪਤਾ ਲੱਗੇ। ਸੋ ਅੱਜ ਉਹਨਾਂ ਹੀ ਵੇਰਵਾ ਵੀ ਸਾਡੇ ਕਿਸੇ ਨੇ ਵੀ ਲੰਗਰ ਲਵਾਇਆ, ਉਹ ਕਹਿੰਦਾ ਸਾਡਾ ਗੁਪਤ ਰੱਖਣਾ। ਸੋ ਅੱਜ ਬਾਲਾ ਜੀ ਨੂੰ ਉਹਨਾਂ ਦੇ ਪਰਿਵਾਰ ਨੇ ਅੱਜ ਆਲੂ ਪੂਰੀ ਦਾ ਤੇ ਹਲਵੇ ਦਾ ਭੋਗ ਲਵਾਇਆ। ਸੋ ਬਾਲਾ ਜੀ ਉਹਨਾਂ ਦੇ ਆਪ ਦੀ ਵਿਸ਼ੇਸ਼ ਕਿਰਪਾ ਇਸੇ ਤਰ੍ਹਾਂ ਬਣਾਏ ਰੱਖਣ। ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਹੈ ਵੀ ਦੇਖੋ, ਕਿਸੇ ਦੇ ਕੋਈ ਮੈਰਿਜ ਐਨੀਵਰਸਰੀ ਜਾਂ ਕੋਈ ਬਰਥਡੇ ਵਗੈਰਾ ਹੈ ਜਾਂ ਕੋਈ ਵੀ ਖੁਸ਼ੀ ਦਾ ਮਾਮਲਾ ਹੈ, ਉਹਦੇ ਵਿੱਚ ਤੁਸੀਂ ਇੱਥੇ ਆਓ। ਮੰਗਲਵਾਰ ਦੀ ਮੰਗਲਵਾਰ ਜਿਹੜਾ ਲੰਗਰ ਲੱਗਦਾ ਹੈ, ਉਹਦੇ 'ਚ ਤੁਸੀਂ ਅਹ, ਸਹਿਯੋਗ ਦਿਓ ਜਾਂ ਯੋਗਦਾਨ ਜਾਂ ਤੁਸੀਂ ਲੰਗਰ ਲਵਾਉਣਾ ਚਾਹੁੰਦੇ ਹੋ। ਸੋ ਜਿਹੜੇ ਵੀ ਅੱਜ ਦਾ ਵੀ ਲੰਗਰ ਹੈ ਕਿ ਉਹਨਾਂ ਦਾ ਬੱਚੇ ਦੀ ਇਹ, ਕੋਈ ਇਹ, ਖੁਸ਼ੀ ਦਾ ਮਾਹੌਲ ਸੀ ਉਹਨਾਂ ਦੇ, ਤਾਂ ਉਹਨਾਂ ਨੇ ਆ ਲੰਗਰ ਲਵਾਇਆ। ਸੋ ਸਾਡੇ ਕੋਲ ਜਿੰਨੇ ਵੀ ਭਗਤ ਆਉਂਦੇ ਆ, ਕਿਸੇ ਦਾ ਬਰਥਡੇ ਹੁੰਦਾ, ਕਿਸੇ ਦੀ ਮੈਰਿਜ ਐਨੀਵਰਸਰੀ ਹੁੰਦੀ ਹੈ, ਕੋਈ ਖੁਸ਼ੀ ਦੇ ਮਾਹੌਲ ਵਿੱਚ ਉਹ ਇੱਥੇ ਆ ਕੇ ਲੰਗਰ ਲਵਾਉਂਦੇ ਆ। ਤੇ ਤੁਸੀਂ ਦੇਖੋ ਜੀ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਆ ਕੇ ਲੋਕ ਉਹ ਲੰਗਰ ਨੂੰ ਗ੍ਰਹਿਣ ਕਰਦੇ ਆ ਤੇ ਮਨ 'ਚੋਂ ਅਸੀਸਾਂ ਦਿੰਦੇ ਆ ਤੇ ਉਹ ਅਸੀਸਾਂ ਉਹਨਾਂ ਨੂੰ ਵੱਧ ਚੜ੍ਹ ਕੇ ਲੱਗਦੀਆਂ। ਸੋ ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਸਾਡੇ ਨਾਲ ਜੁੜਨ ਤਾਂ ਕਿ ਅਸੀਂ ਆ ਹੋਰ ਸੇਵਾ ਨੂੰ ਅੱਗੇ ਵਧਾ ਸਕੀਏ। ਇੱਕ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੋਰ ਹੈ ਵੀ ਸੱਤਰ ਸਾਲਾਂ ਤੋਂ ਹੋਲਿਕਾ ਮਹੋਤਸਵ ਹੋਲਿਕਾ ਮਹੋਤਸਵ ਜਿਹੜਾ ਕਿ ਤੇਰਾਂ ਮਾਰਚ
ਪੱਚੀ।
ਤੇਰਾਂ
ਤਿਉਹਾਰ ਆ ਰਿਹਾ ਵਾ, ਬੜੀ ਸ਼ਰਧਾ ਤੇ ਭਾਵਨਾ ਨਾਲ ਪੁਰਾਣੀ ਦਾਣਾ ਮੰਡੀ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਹ ਦੇਖੋ ਜੀ, ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਫਾਗਨ ਹੋਲੀ ਉਤਸਵ ਦੀਆਂ ਵਧਾਈਆਂ, ਕਿਉਂਕਿ ਹੋਲੀ ਵਰਿੰਦਾਵਨ ਵਿੱਚ ਤਾਂ ਸ਼ੁਰੂ ਹੋ ਜਾਂਦੀ ਹੈ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਹੀ। ਸੋ ਸ਼੍ਰੀ ਪੁਰਾਣੀ ਦਾਣਾ ਮੰਡੀ ਵਿੱਚ ਹੋਲਿਕਾ ਦਹਨ, ਜਿਹੜਾ ਕਿ ਸੱਤਰ ਸਾਲਾਂ ਤੋਂ ਜਿਹੜਾ ਕਿ ਸੱਤਰ ਸਾਲਾਂ ਤੋਂ ਪੁਰਾਣੀ ਦਾਣਾ ਮੰਡੀ 'ਚ ਉਸੇ ਜਗ੍ਹਾ ਤੇ, ਤੁਸੀਂ ਅੱਗੇ ਵੀ ਕਵਰੇਜ ਕੀਤੀ ਹੈ, ਉਸੇ ਜਗ੍ਹਾ ਤੇ ਸੱਤਰ ਸਾਲਾਂ ਤੋਂ ਬਣਦਾ ਆਇਆ ਹੈ। ਸੋ ਇਸ ਵਾਰ ਵੀ ਤੇਰਾਂ ਮਾਰਚ ਨੂੰ ਦਿਨ ਵੀਰਵਾਰ ਨੂੰ ਬੜੇ ਹੀ ਧੂਮਧਾਮ ਨਾਲ ਹੋਲਿਕਾ ਮਹੋਤਸਵ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਸਾਡੇ ਸਨਾਤਨ ਦੀਆਂ ਜਿੰਨੀਆਂ ਵੀ ਔਰਤਾਂ ਹੈ, ਉਹ ਸਵੇਰੇ ਆ ਕੇ ਇੱਥੇ ਪੂਜਾ ਪਾਠ ਕਰਦੀ ਹੈ ਸ਼ਾਮ ਤੱਕ। ਉਹਦੇ ਬਾਅਦ ਹੋਲਿਕਾ ਦਹਨ ਹੁੰਦਾ ਹੈ, ਉਹਨੂੰ ਅੱਗ ਲਾਈ ਜਾਂਦੀ ਹੈ ਤੇ ਉਹਦੇ ਬਾਅਦ ਸਾਡੇ ਪ੍ਰਹਲਾਦ ਜੀ ਨੂੰ ਉੱਥੋਂ ਹੀ ਕੱਢਿਆ ਜਾਂਦਾ ਹੈ ਤਾਂ ਕਿ ਉਹਦੀ ਫੇਰੀ ਦਿੱਤੀ ਜਾਂਦੀ ਹੈ। ਉਹ ਤੇਰਾਂ ਤਰੀਕ ਨੂੰ ਦਿਨ ਵੀਰਵਾਰ ਨੂੰ ਪੁਰਾਣੀ ਦਾਣਾ ਮੰਡੀ 'ਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਰਾ ਸ਼ਹਿਰ ਵਾਸੀ ਉੱਥੇ ਜ਼ਰੂਰ ਪਹੁੰਚਣ ਤੇ ਪ੍ਰਹਲਾਦ ਭਗਤ ਜੀ ਦੇ ਦਰਸ਼ਨ ਕਰਨ ਤੇ ਉਹਨਾਂ ਦੀ ਵਿਸ਼ੇਸ਼ ਕਿਰਪਾ ਸਾਰਿਆਂ ਤੇ ਬਣੀ।
ਹੋਲੀ ਦਹਨ ਦਾ ਸਮਾਂ ਕੀ ਹੈ?
ਹੋਲਿਕਾ ਦਹਨ ਦਾ ਜਿਹੜਾ ਸਮਾਂ ਜੀ, ਰਾਤ ਦਾ ਗਿਆਰਾਂ ਵੱਜ ਕੇ ਇਕੱਤੀ ਮਿੰਟ ਦਾ, ਜੋ ਕਿ ਕੋਟਕਪੂਰਾ ਦੇ ਜਿੰਨੇ ਵੀ ਸਾਡੇ ਇਹ, ਬ੍ਰਾਹਮਣ ਹੈ, ਸਾਡੇ ਰਾਮ ਪੰਡਿਤ ਜੀ ਨੇ ਉਹ ਕੱਢਿਆ ਹੈ। ਸੋ ਉਹਨਾਂ ਨੇ ਹੀ ਪੂਜਾ ਕਰਾਣੀ ਹੈ ਤੇ ਪਿਛਲੀ ਵਾਰ ਵੀ ਤਕਰੀਬਨ ਇੰਨੇ ਵਜੇ ਦਾ ਹੀ ਨਿਕਲਿਆ ਸੀ। ਸੋ ਸਾਰਾ ਸ਼ਹਿਰ ਹੀ ਇੱਥੇ ਸੀ, ਕਿਉਂਕਿ ਪਹਿਲਾਂ ਲੋਕ ਦੇਖਦੇ ਆ ਜੀ, ਪਹਿਲਾਂ ਦੇ ਲੋਕ ਬੀਬੀ ਜੀ ਸੋਚਦੇ ਹੁੰਦੇ ਸੀ ਇਹਦੀ ਜਿਹੜੀ ਜਦੋਂ ਉਹਨੂੰ ਅਸੀਂ ਅਗਨੀ ਦਿੰਦੇ ਸੀ, ਉਹਦੀ ਜਿੰਨੀ ਉੱਚੀ ਲਾਟ ਜਾਵੇ, ਉਹ ਸਾਰੇ ਸਾਲ ਦੀਆਂ ਮੰਦਾ ਤੇਜ਼ੀ। ਇਹ ਤਾਂ ਹੁਣ ਨੈੱਟ ਤੇ ਕੱਢਣ ਲੱਗੇ ਮੰਦਾ ਤੇਜ਼ੀ, ਸ਼ੇਅਰ ਮਾਰਕੀਟ ਚੱਲਣ ਲੱਗੀ। ਸੋ ਪਹਿਲਾਂ ਇਹ ਹੋਲਿਕਾ ਦਹਨ ਜਿਹੜਾ ਹੁੰਦਾ ਸੀ, ਇਹਦੀ ਲਾਟ ਦੇਖ ਕੇ ਲੋਕ ਦੱਸਦੇ ਹੁੰਦੇ ਸੀ ਸਾਰੇ ਸਾਲ 'ਚ ਕੀ ਮੰਦਾ ਰਹੇਗਾ, ਕੀ ਤੇਜ਼ੀ ਆਏਗੀ, ਉਹਨੂੰ ਲੋਕ ਦੇਖਦੇ ਹੁੰਦੇ ਸੀ। ਸੋ ਗਿਆ- ਇਹ ਗਿਆਰਾਂ ਵੱਜ ਕੇ ਇਕੱਤੀ ਮਿੰਟ ਤੇ ਉਹਦਾ ਹੋਲਿਕਾ ਦਹਨ ਹੋਣਾ ਹੈ। ਉਹਦੇ ਉਪਰੰਤ ਪਹਿਲਾਂ ਅੱਠ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਇੱਥੇ ਕੀਰਤਨ ਕੀਤਾ ਜਾ ਰਿਹਾ, ਜਿਸ 'ਚ ਧਮਾਲਾਂ ਵੀ ਹੋਣਗੀਆਂ, ਅਨੇਕ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਇਹ ਸਾਜ਼-ਬਾਜ਼ ਹੈ, ਉਹਨਾਂ ਦੇ ਜਿਹੜੇ ਇਹ ਗਾਣ ਵਾਲੇ ਭਗਤ ਸਜਿੰਦੇ ਆ, ਉਹ ਵੀ ਇੱਥੇ ਪਹੁੰਚ ਰਹੇ ਨੇ ਤੇ ਬਾਕੀ ਸਾਰਾ ਸ਼ਹਿਰ ਵਾਸੀ ਉੱਥੇ ਪਹੁੰਚ ਕੇ ਉਹਦਾ ਹੋਲੀ ਦਾ ਉਹਨਾਂ ਨੂੰ
ਆ ਜ਼ਰੂਰ ਪਹੁੰਚਣ ਸਾਰੇ ਇਸ ਹੋਲੀ ਦਹਨ ਦੇ ਵਿੱਚ।